ਮੇਰੇ ਲਈ ਮਾਣ ਦੀ ਗੱਲ ਹੈ ਕਿ ਮਾਣਕ ਸਾਹਿਬ ਦੇ ਪਰਿਵਾਰ ਦੇ ਸਾਰੇ ਮੈਂਬਰ, ਉਹਨਾਂ ਦੇ ਗੁਰ ਭਾਈ, ਉਹਨਾਂ ਦੇ ਸਪੁੱਤਰ, ਉਹਨਾਂ ਦੇ ਚੇਲੇ, ਉਹਨਾਂ ਦੇ ਬਾਲਕੇ, ਉਹਨਾਂ ਦੇ ਪਰਿਵਾਰ ਦੇ ਸਾਡੇ ਸਤਿਕਾਰਯੋਗ ਸਾਰਿਆਂ ਨੇ ਨਾਂ ਤੁਸੀਂ ਸਭ, ਮੈਂ ਨਹੀਂ ਲੈਣੇ ਸਾਰਿਆਂ ਦੇ, ਕਿਉਂਕਿ ਜਿਹੜਾ ਸਮਾਪਤੀ ਦਾ ਮੌਕਾ।
ਸਾਡੇ ਦਿਲਬਾਗ ਹੁੰਦਲ ਜੀ ਨੇ, ਦਿਲਬਾਗ ਹੁੰਦਲ ਸਾਹਿਬ ਨੇ ਗੀਤ ਪੇਸ਼ ਕੀਤਾ ਮਾਣਕ ਛਿੰਦੇ, ਔਰ ਸ਼੍ਰੀ ਕੁਲਦੀਪ ਮਾਣਕ ਜੀ, ਸਾਡੇ ਉਸਤਾਦਾਂ ਦੇ ਉਸਤਾਦ ਲੋਕ ਗਾਇਕ ਸੁਰਿੰਦਰ ਛਿੰਦਾ ਸਾਹਿਬ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਗੀਤ ਕੀਤਾ। ਮੈਂ ਬਹੁਤ ਧੰਨਵਾਦ ਕਰਦਾ। ਚਲੋ ਜੀ, ਪੇਸ਼ ਕਰ ਰਹੇ ਆ ਦਿਲਬਾਗ ਹੁੰਦਲ ਸਾਹਿਬ ਆਪਣਾ ਮਨਪਸੰਦ ਗੀਤ ਪੇਸ਼ ਕਰ ਰਹੇ, ਧਿਆਨ ਦੇਣਾ।
ਬਹੁਤ ਮਿਹਰਬਾਨੀ ਜੀ। ਲਾਸਟ ਦੇ ਵਿੱਚ ਮੇਰਾ ਉਹੀ ਹੋਕਾ ਹੈ, ਜਿਨ੍ਹਾਂ ਦਾ ਦਿਨ ਮਨਾ ਰਹੇ ਆਪਾਂ, ਜਿਨ੍ਹਾਂ ਦਾ ਮੇਲਾ ਮਨਾ ਰਹੇ ਹਾਂ 13ਵਾਂ। ਸੋ ਇੱਕ ਸਥਾਈ ਅੰਤਰੇ ਦੇ ਨਾਲ, ਹਾਂਜੀ, ਹਾਂਜੀ, ਸਰਜੀਤ ਭਾਜੀ, ਰਿਦਮ ਰਹਿਣ ਦਿਓ ਭਾਜੀ, ਰਿਦਮ ਰਹਿਣ ਦਿਓ। ਬੜੀ ਉਦਾਸੀ ਛਾਈ ਏ ਨੀ ਮੇਰੀਏ ਜਿੰਦੇ, ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਛਿੰਦੇ। ਓਏ ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਸੁਰ ਤਾਲ ਤੇ ਹੱਲਾ ਬੋਲਿਆ ਅੱਜ ਪੱਛਮੀ ਬੋਲਾਂ। ਆ ਸਾਡਾ ਵਿਰਸਾ ਭਾਰੂ ਏ ਜੇ ਤੱਕੜੀ ਤੋਲਾਂ। ਆ ਸਾਡਾ ਵਿਰਸਾ ਭਾਰੂ ਏ ਜੇ ਤੱਕੜੀ ਤੋਲਾਂ। ਕੋਇਲਾਂ ਓਵੇਂ ਹੀ ਗਾਉਂਦੀਆਂ ਗਏ ਬਦਲ ਬਸ਼ਿੰਦੇ। ਓਏ ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਉੱਚਾ ਬੁਰਜ ਲਾਹੌਰ ਦਾ, ਗੋਰਖ ਦਾ ਟਿੱਲਾ। ਓ ਪੱਟ ਨਹੀਂ ਹੋਣਾ ਕਿਸੇ ਤੋਂ ਜੋ ਗੱਡ ਗਏ ਕਿੱਲਾ। ਓਏ ਪੱਟ ਨਹੀਂ ਹੋਣਾ ਕਿਸੇ ਤੋਂ ਜੋ ਗੱਡ ਗਏ ਕਿੱਲਾ। ਉਹਨਾਂ ਦੀਆਂ ਉਦਾਹਰਨਾਂ ਲੋਕੀ ਰਹਿਣਗੇ ਦਿੰਦੇ। ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਓਏ ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਇਸ ਦੇ ਨਾਲ ਲਾਸਟ ਅੰਤਰਾ ਜੀ, ਜਨਾਬ ਸਰਦੂਲ ਸਿਕੰਦਰ ਸਾਹਿਬ ਤੇ ਬਾਪੂ ਜੀ ਦੇਵ ਥਰੀਕਿਆਂ ਵਾਲੇ। ਭੁੱਲਣੇ ਨਹੀਂ ਸਰਦੂਲ ਸਿਕੰਦਰ ਦੇਵ ਥਰੀਕੇ, ਉਹ ਕੌਮਾਂ ਨੇ ਜਿਉਂਦੀਆਂ ਜਿਨ੍ਹਾਂ ਪਾਟੇ ਸੀਤੇ, ਉਹ ਕੌਮਾਂ ਨੇ ਜਿਉਂਦੀਆਂ ਜਿਨ੍ਹਾਂ ਪਾਟੇ ਸੀਤੇ। ਪੰਨੂ ਜੇ ਨਾ ਪੈੜਾਂ ਨੱਪੀਆਂ, ਅਸੀਂ ਨਹੀਂ ਬਖਸ਼ਿੰਦੇ। ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਓਏ ਮਾਂ ਬੋਲੀ ਨੂੰ ਲੱਭਣੇ ਨਹੀਂ ਹੁਣ ਮਾਣਕ ਛਿੰਦੇ। ਬਹੁਤ ਮਿਹਰਬਾਨੀ ਜੀ, ਇਹ ਸੀ ਸ਼ਰਧਾ ਦੇ ਫੁੱਲ ਸਾਡੇ ਸਤਿਕਾਰਯੋਗ ਫਨਕਾਰਾਂ ਨੂੰ।
ਬਹੁਤ ਵੱਡੀ ਗੱਲ ਕਰ ਗਿਆ।